ਵਾਹਿਗੁਰੂ ਜੀ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਏ ਮੈਲ ਸਾਧ ਸੰਗ ਉਠਿਆਂ। ਸੋ ਐਸੇ ਗੁਰੂਆਂ ਦੀ ਅਸੀਸ ਹੈ ਆਪਾਂ ਨੂੰ ਗੁਰੂ ਸਵਾਰਿਓ। ਸੇ ਹਰ ਇੱਕ ਮਾਤਾ ਪਿਤਾ ਦੀ ਆਪਣੇ ਬੱਚਿਆਂ ਪ੍ਰਤੀ ਅਸੀਸ ਹੁੰਦੀ ਹੈ ਗੁਰੂ ਸਵਾਰਿਓ ਕਿ ਸਾਡੇ ਬੱਚੇ ਜਵਾਨ ਹੋਣ, ਨਸ਼ਿਆਂ ਤੋਂ ਬਚ ਜਾਣ, ਮਾੜੀ ਸੰਗਤ ਤੋਂ ਬਚ ਜਾਣ, ਗੁਰੂ ਘਰ ਦੇ ਵਿੱਚ ਜਾਇਆ ਕਰਨ, ਨਾਮ ਜਪਿਆ ਕਰਨ, ਸੰਗਤ ਕਰਿਆ ਕਰਨ, ਗੁਰੂ ਦੀਆਂ ਖੁਸ਼ੀਆਂ ਲੈਣ। ਪਰ ਗੁਰੂ ਸਵਾਰਿਓ, ਆਪਾਂ ਵੇਖਦੇ ਹਾਂ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਗੁਰੂ ਸਵਾਰਿਓ, ਪਰ ਇੱਥੇ ਵੀ ਨਸ਼ਾ ਚੱਲਦਾ ਹੈ, ਦੁੱਖ ਹੁੰਦਾ ਹੈ। ਪਰ ਹਰ ਇੱਕ ਮਾਤਾ ਪਿਤਾ ਦੀ ਇਹ ਅਸੀਸ ਹੈ। ਆਓ ਆਪਾਂ ਗੁਰੂ ਸਵਾਰਿਓ ਚੇਤੇ ਕਰੀਏ ਇਹ ਦਿਨ ਜੋ ਚੱਲਣੇ ਹਨ। ਘੇਰਾ ਪਿਆ ਹੈ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਨੂੰ, ਸਿੱਖਾਂ ਨੂੰ। ਅਨੰਦਪੁਰ ਦੀ ਪਵਿੱਤਰ ਧਰਤੀ ਹੈ। ਆਪਾਂ ਮੋਤੀ ਮਹਿਰੇ ਨੂੰ ਚੇਤੇ ਕਰਨਾ ਹੈ। ਹੁਣ ਮੋਤੀ ਮਹਿਰਾ ਇੱਕ ਗਰੀਬ ਪਰਿਵਾਰ ਹੈ। ਵਜੀਦੇ ਦੇ ਕੈਦੀਆਂ ਦੀ ਜੋ ਰੋਟੀ ਹੈ, ਜੋ ਜੇਲ੍ਹ ਦੇ ਵਿੱਚ ਕੈਦੀ ਹੁੰਦੇ ਨੇ, ਉਹਨਾਂ ਨੂੰ ਪ੍ਰਸਾਦਾ ਪਾਣੀ ਛਕਾਉਣ ਦਾ ਉਹਦਾ ਕੰਮ ਹੈ। ਤੇ ਜਿਸ ਵਕਤ ਮਾਤਾ ਗੁਜਰ ਕੌਰ ਮਾਤਾ ਗੁਜਰ ਕੌਰ ਛੋਟੇ ਬੱਚੇ ਬੱਚੇ ਠੰਡੇ ਬੁਰਜ ਦੇ ਵਿੱਚ ਕੈਦ ਹਨ, ਤੇ ਇਹਨੂੰ ਵੀ ਪਤਾ ਲੱਗਿਆ, ਕਹਿੰਦੇ ਇੱਕ ਨਵੇਂ ਕੈਦੀ ਆਏ ਨੇ ਤੇ ਉਹ ਠੰਡੇ ਬੁਰਜ ਦੇ ਵਿੱਚ ਕੈਦ ਕੀਤੇ ਨੇ। ਹੁਣ ਇਹਦੀ ਡਿਊਟੀ ਹੈ ਗੁਰੂ ਸਵਾਰਿਓ, ਇਤਿਹਾਸ ਪਹਿਲਾਂ ਵੀ ਸਰਵਣ ਕੀਤਾ ਹੈ। ਹੁਣ ਇਹਦੀ ਡਿਊਟੀ ਹੈ ਕੈਦੀਆਂ ਨੂੰ ਪ੍ਰਸਾਦਾ ਪਾਣੀ ਛਕਾਉਣ ਦੀ। ਤੇ ਇਹਨੂੰ ਪਤਾ ਲੱਗਿਆ ਕਿ ਨਵੇਂ ਤਿੰਨ ਕੈਦੀ ਆਏ ਨੇ, ਜਿਹਦੇ ਵਿੱਚ ਦੋ ਤਾਂ ਬੱਚੇ ਨੇ ਜਿਨ੍ਹਾਂ ਦੀ ਉਮਰ ਸੱਤ ਸਾਲ ਤੇ ਨੌਂ ਸਾਲ ਹੈ, ਇੱਕ ਬਜ਼ੁਰਗ ਮਾਤਾ ਹੈ ਪਚਾਸੀ ਸਾਲ ਦੀ, ਤੇ ਉਹ ਕੈਦੀ ਆਏ ਨੇ। ਹੁਣ ਇਹਦਾ ਭੋਜਨ ਪਾਉਣ ਦੀ ਡਿਊਟੀ ਹੈ, ਪ੍ਰਸਾਦਾ ਪਾਣੀ ਕੈਦੀਆਂ ਨੂੰ ਛਕਾਉਣ ਦੀ। ਤੇ ਪਤਾ ਲੱਗਾ ਠੰਡੇ ਬੁਰਜ ਦੇ ਵਿੱਚ ਨੇ। ਇਹਨਾਂ ਪ੍ਰਸਾਦਾ ਤਿਆਰ ਕਰਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਕੋਲੇ ਲੈ ਕੇ ਜਾਂਦਾ ਹੈ। ਆਪਾਂ ਪਹਿਲਾਂ ਪਿੱਛੋਂ ਥੋੜਾ ਇਤਿਹਾਸ ਲੈ ਲਈਏ ਕਿ ਜਿਹੜਾ ਮੋਤੀ ਮਹਿਰਾ ਹੈ ਨਾ ਗੁਰੂ ਸਵਾਰਿਓ, ਜੋ ਭਾਈ ਹਿੰਮਤ ਸਿੰਘ ਜੀ ਹੋਏ ਨੇ ਪੰਜਾਂ ਪਿਆਰਿਆਂ ਦੇ ਵਿੱਚੋਂ, ਭਾਈ ਹਿੰਮਤ ਸਿੰਘ ਜੀ ਪੰਜਾਂ ਪਿਆਰਿਆਂ ਤੋਂ ਹੋਏ ਨੇ।
ਤੇ ਉਹ ਵੀ ਇਹਨਾਂ ਦੀ ਕੁੱਲ ਦੇ ਵਿੱਚੋਂ ਸਨ, ਨੇੜੇ ਤੇੜੇ ਰਿਸ਼ਤੇਦਾਰੀ ਦੇ ਵਿੱਚੋਂ ਸਨ। ਤੇ ਜਿਹੜਾ ਇੱਕ ਸੱਜੂ ਝੀਵਰ ਹੋਇਆ, ਜਿਹੜਾ ਕਿ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਜਿਸ ਵਕਤ ਪੰਜੋਖੜਾ ਸਾਹਿਬ ਪਹੁੰਚਦੇ ਨੇ, ਉੱਥੇ ਗੁਰੂ ਸਵਾਰਿਓ ਇੱਕ ਲਾਲ ਚੰਦ ਦਾ ਪੰਡਤ ਬ੍ਰਾਹਮਣ ਹੰਕਾਰੀ ਕਹਿੰਦਾ, ਵੱਡਾ ਸਾਰਾ ਨਾਮ ਕ੍ਰਿਸ਼ਨ, ਗੁਰੂ ਹਰਿ ਕ੍ਰਿਸ਼ਨ ਰਖਾਈ ਬੈਠਾ ਹੈ, ਤੇ ਮੇਰੀ ਜੋ ਕ੍ਰਿਸ਼ਨ ਨੇ ਗੀਤਾ ਉਚਾਰਨ ਕੀਤੀ ਸੀ ਉਹਦੇ ਅਰਥ ਕਰਕੇ ਸੁਣਾਵੇ। ਤੇ ਗੱਲ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਕੋਲੇ ਪਹੁੰਚ ਗਈ ਤੇ ਕਹਿੰਦੇ ਬੁਲਾਓ ਉਹਨੂੰ। ਲਾਲ ਚੰਦ ਪੰਡਤ ਬ੍ਰਾਹਮਣ ਨੂੰ ਬੁਲਾ ਲਿਆ। ਕਹਿੰਦੇ ਜੀ ਤੁਹਾਡਾ ਬਹੁਤ ਵੱਡਾ ਨਾਮ ਰੱਖਿਆ ਹੋਇਆ ਹੈ ਤੇ ਗੀਤਾ ਦੇ ਅਰਥ ਸੁਣਾਓ। ਗੁਰੂ ਪਾਤਸ਼ਾਹ ਜੀ ਹੱਸ ਕੇ ਕਹਿਣ ਲੱਗੇ, ਕਹਿਣ ਲੱਗੇ ਲਾਲ ਚੰਦ, ਜਾਂ ਆਪਦੀ ਪਸੰਦ ਦਾ ਕੋਈ ਬੰਦਾ ਲੈ ਆ, ਇੱਥੇ ਅਸੀਂ ਕਿਸੇ ਕੋਲੋਂ ਅਰਥ ਕਰਾ ਦਿੱਤਾ ਤੁਸੀਂ ਕਹਿ ਦੇਣਾ ਵੀ ਸਿਖਾਤੇ ਹੋਣੇ ਆ। ਤਾਂ ਲਾਲ ਚੰਦ ਜੋ ਸੱਜੂ ਝੀਵਰ ਸੀ, ਗੂੰਗਾ ਸੀ, ਬਹਿਰਾ ਸੀ, ਨਾ ਸੁਣਦਾ ਸੀ ਨਾ ਬੋਲਦਾ ਸੀ, ਉਹ ਪਕੜ ਕੇ ਲੈ ਆਇਆ। ਗੁਰੂ ਪਾਤਸ਼ਾਹ ਜੀ ਆਪਣੇ ਹੱਥ ਦੇ ਵਿੱਚ ਇੱਕ ਸਟਿੱਕ ਰੱਖਦੇ ਸੀ, ਸੋਟੀ ਰੱਖਦੇ ਸੀ। ਗੁਰੂ ਪਾਤਸ਼ਾਹ ਜੀ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਉਹਦੇ ਸਿਰ ਦੇ ਉੱਤੇ ਸੋਟੀ ਰੱਖ ਦਿੱਤੀ ਤੇ ਉਹ ਸੱਜੂ ਝੀਵਰ ਭਾਗਵਤ ਗੀਤਾ ਦੇ ਸਤਾਰਵੇਂ ਅਧਿਆਏ ਦੇ ਜੋ ਔਖਾ ਅਧਿਆਇ ਸੀ ਉਹਦੇ ਅਰਥ ਕਰਕੇ ਸੁਣਾ ਦਿੱਤੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਦੋਂ ਅਰਥ ਕਰਕੇ ਸੁਣਾ ਦਿੱਤੇ, ਉਹੀ ਲਾਲ ਚੰਦ ਹੰਕਾਰੀ ਪੰਡਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ ਕਿ ਪਾਤਸ਼ਾਹ ਮੇਰੇ ਕੋਲ ਭੁੱਲ ਹੋ ਗਈ। ਤੇ ਉਹੀ ਲਾਲ ਚੰਦ ਜਿਹੜਾ ਸੀ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਅੰਮ੍ਰਿਤ ਛਕ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਇਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸੋ ਗੁਰੂ ਜੀ ਐਸੀਆਂ ਬਖਸ਼ਿਸ਼ਾਂ ਕਰਨ ਵਾਲੇ। ਫਿਰ ਜੋ ਇਹ ਛੱਜੂ ਝੀਵਰ ਸੀ, ਇਹ ਵੀ ਮੋਤੀ ਰਾਮ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੇ ਵਿੱਚੋਂ ਸੀ। ਹੁਣ ਮੋਤੀ ਰਾਮ ਮਹਿਰਾ, ਜਿਹਦੀ ਮਾਤਾ ਦਾ ਨਾਮ ਹੈ ਲੱਧੋ, ਪਿਤਾ ਦਾ ਨਾਮ ਹੈ ਹਰੀ, ਗੁਰੂ ਸਵਾਰਿਓ, ਤੇ ਇਹ ਪ੍ਰਸਾਦਾ ਲੈ ਕਰਕੇ ਜਾਂਦਾ ਹੈ ਠੰਡੇ ਬੁਰਜ ਦੇ ਵਿੱਚ। ਜਦੋਂ ਲੈ ਕੇ ਜਾਂਦਾ ਹੈ ਤੇ ਬਜ਼ੁਰਗ ਮਾਂ ਛੋਟੇ ਬੱਚਿਆਂ ਨੂੰ ਦੇਖ ਕੇ ਗੁਰੂ ਸਵਾਰਿਓ ਬੈਰਾਗ ਦੇ ਵਿੱਚ ਆਇਆ। ਕਹਿੰਦੇ ਭਾਈ, ਮਾਤਾ ਜੀ ਪੁੱਛਦੇ ਨੇ, ਭਾਈ ਤੂੰ ਕੌਣ ਹੈ? ਮੈਂ ਮਾਂ ਮੋਤੀ ਰਾਮ ਹਾਂ ਮਹਿਰਾ, ਮੈਂ ਇੱਥੇ ਕੈਦੀਆਂ ਨੂੰ ਭੋਜਨ ਪਾਣੀ ਛਕਾਉਣ ਦਾ ਕੰਮ ਕਰਦਾ ਹਾਂ ਤੇ ਮੈਂ ਤੁਹਾਡੇ ਵਾਸਤੇ ਭੋਜਨ ਲੈ ਕੇ ਆਇਆ ਹਾਂ। ਮੋਤੀ ਰਾਮ, ਇਹ ਜੋ ਭੋਜਨ ਹੈ ਨਾ, ਅਸੀਂ ਇਸ ਜ਼ਾਲਮਾਂ ਦਾ ਭੋਜਨ ਨਹੀਂ ਛਕਣਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸੰਗਤਾਂ ਨੂੰ ਪਤਾ ਹੈ ਗੁਰੂ ਸਵਾਰਿਓ ਕਿੰਨੇ ਦਿਨ ਪਹਿਲਾਂ ਭੁੱਖੇ ਨੇ, ਅਨੰਦਪੁਰ ਤੋਂ ਚਾਲੇ ਪਾਏ ਹੋਏ ਨੇ ਤੇ ਉਹ ਸਮੇਂ ਦੀ ਨੂੰ ਔਕੜਾਂ ਨੂੰ ਝੱਲਦੇ ਹੋਏ ਤੇ ਸਰਸਾ ਨਦੀ ਤੇ ਵਿਛੋੜਾ ਪੈਂਦਾ ਹੈ ਤੇ ਕੰਮੋਂ ਮਾਸਕੀ ਦੀ ਕੁੱਲੀ ਦੇ ਵਿੱਚ ਰਹਿੰਦੇ ਨੇ। ਅੱਗੇ ਗੰਗੂ ਪਾਪੀ ਦੇ ਘਰ ਆਉਂਦੇ ਨੇ ਤੇ ਅੱਗੇ ਉਹ ਫੜਾ ਦਿੰਦਾ ਹੈ। ਤੇ ਕਿੰਨੇ ਹੁਣ ਕਿੰਨੇ ਦਿਨ ਭੁੱਖੇ ਭਾਣੇ ਨੇ। ਤੇ ਕਹਿੰਦੇ ਆਪਣੇ ਮੋਤੀ ਰਾਮ ਮਹਿਰਾ, ਅਸੀਂ ਇਹ ਭੋਜਨ ਨਹੀਂ ਛਕਣਾ, ਮੇਰੇ ਲਾਲਾ ਨੇ ਨਹੀਂ ਛਕਣਾ। ਜੈਸਾ ਖਾਈਏ ਅੰਨ ਤੈਸਾ ਹੋਵੇ ਮਨ। ਜਿਹੋ ਜਿਹਾ ਅੰਨ ਖਾਵਾਂਗੇ ਮਨ ਵੀ ਉਹੋ ਜਿਹਾ ਹੋ ਜਾਂਦਾ ਹੈ। ਜੇ ਕਿਸੇ ਵਿਕਾਰੀ ਘਰ ਦਾ ਭੋਜਨ ਛਕਿਆ ਜਾਵੇ ਤਾਂ ਪਰਮਾਤਮਾ ਦੇ ਨਾਲ ਨਾਮ ਨਾਲ ਵੀ ਸਾਡੀ ਸੁਰਤੀ ਨਹੀਂ ਜੁੜਦੀ। ਇਸ ਕਰਕੇ ਮੋਤੀ ਰਾਮ ਮਹਿਰਾ, ਅਸੀਂ ਇਹ ਭੋਜਨ ਨਹੀਂ ਛਕਣਾ। ਉਦਾਸ ਹੋ ਗਿਆ। ਮਾਂ ਛਕ ਲਓ ਥੋੜਾ, ਭੁੱਖੇ ਹੋ ਕਈ ਦਿਨਾਂ ਤੋਂ। ਕਹਿੰਦੇ ਨਹੀਂ ਮੋਤੀ ਰਾਮ ਮਹਿਰਾ, ਤੇਰੇ ਪਿਆਰ ਦਾ ਅਸੀਂ ਸਤਿਕਾਰ ਕਰਦੇ ਹਾਂ, ਸਾਡੇ ਪ੍ਰਤੀ ਤੇਰਾ ਸਤਿਕਾਰ ਹੈ, ਪਰ ਅਸੀਂ ਇਹ ਭੋਜਨ ਨਹੀਂ ਛਕਣਾ, ਮੇਰੇ ਲਾਲਾ ਨੇ ਇਹ ਭੋਜਨ ਨਹੀਂ ਛਕਣਾ। ਮੋਤੀ ਰਾਮ ਮਹਿਰਾ ਵਾਪਸ ਲੈ ਗਿਆ। ਜਿਸ ਵਕਤ ਸ਼ਾਮਾਂ ਪੈਂਦੀਆਂ ਨੇ ਨਾ ਗੁਰੂ ਸਵਾਰਿਓ, ਸ਼ਾਮਾਂ ਪੈਂਦੀਆਂ ਨੇ ਤੇ ਘਰੇ ਉਹਦੀ ਮਾਂ, ਘਰ ਵਾਲੀ ਤੇ ਪੁੱਤ ਨਰੈਣਾ ਦੋ ਤਿੰਨ ਕੁ ਸਾਲ ਦਾ, ਤੇ ਸਾਰੇ ਰੋਟੀ ਖਾਣ ਲੱਗਦੇ ਨੇ। ਜਦੋਂ ਮੋਤੀ ਰਾਮ ਦੇ ਮਹਿਰੇ ਰੋਟੀ ਰੱਖਦੀ ਨਾ ਘਰ ਵਾਲੀ, ਮੋਤੀ ਰਾਮ ਰੋਟੀ ਨੂੰ ਵੇਖ ਕੇ ਨਾ ਰੋਣ ਲੱਗ ਜਾਂਦਾ। ਬਾਬਾ ਮੋਤੀ ਰਾਮ ਮਹਿਰਾ ਜਿਹਨੇ ਦੁੱਧ ਛਕਾਇਆ ਗੁਰੂ ਦੇ ਲਾਲਾ ਨੂੰ, ਉਹ ਰੋਣ ਲੱਗ ਜਾਂਦਾ। ਜਿਸ ਵਕਤ ਰੋਣ ਲੱਗ ਜਾਂਦਾ, ਮਾਂ ਪੁੱਛਦੀ ਹੈ, ਪੁੱਤ ਕੀ ਗੱਲ ਤੂੰ ਰੋਂਦਾ ਕਾਹਤੋਂ ਹੈ? ਮਾਂ, ਕਲਗੀ ਵਾਲੇ ਪਾਤਸ਼ਾਹ ਜੀ, ਉਹਨਾਂ ਦੀ ਬਜ਼ੁਰਗ ਮਾਤਾ ਪਚਾਸੀ ਸਾਲ ਦੀ, ਉਹਨਾਂ ਦੇ ਛੋਟੇ ਛੋਟੇ ਲਾਲ ਸੱਤ ਤੇ ਨੌ ਸਾਲ ਦੇ ਕੈਦ ਵਿੱਚ ਨੇ, ਠੰਡੇ ਬੁਰਜ ਦੇ ਵਿੱਚ, ਕੱਪੜਾ ਵੀ ਕੋਈ ਨਹੀਂ ਉਹਨਾਂ ਦੇ ਪੱਲੇ। ਮਾਂ, ਮੈਂ ਰੋਟੀ ਲੈ ਕੇ ਗਿਆ ਸੀ, ਮਾਤਾ ਜੀ ਨੂੰ ਬੇਨਤੀ ਕੀਤੀ, ਮਾਂ ਇਹ ਰੋਟੀ ਪ੍ਰਸਾਦਾ ਲੈ ਕੇ ਆਇਆ ਹਾਂ ਤੇ ਤੁਸੀਂ ਪ੍ਰਸਾਦਾ ਛਕ ਲਓ। ਉਹ ਮਾਂ ਗੁਜਰ ਕੌਰ ਦੀ ਕਹਿੰਦੀ ਨਾ, ਮਾਤਾ ਗੁਜਰ ਕੌਰ ਕੀ ਕਹਿੰਦੇ, ਕਹਿੰਦੇ ਪੁੱਤ ਤੇਰੇ ਪਿਆਰ ਦਾ ਅਸੀਂ ਸਨਮਾਨ ਕਰਦੇ ਹਾਂ, ਪਰ ਅਸੀਂ ਇਹਨਾਂ ਜ਼ਾਲਮਾਂ ਦਾ ਭੋਜਨ ਨਹੀਂ ਛਕਣਾ, ਇਹਨਾਂ ਜ਼ਾਲਮਾਂ ਦਾ ਭੋਜਨ ਨਹੀਂ ਛਕਣਾ, ਅਸੀਂ ਇਸ ਸਰੀਰ ਨੂੰ ਤਿਆਗ ਦੇਵਾਂਗੇ। ਮਾਂ ਉਹਨਾਂ ਨੇ ਭੋਜਨ ਨਹੀਂ ਛਕਿਆ। ਹੁਣ ਮਾਂ ਵੀ ਬੈਰਾਗ ਦੇ ਵਿੱਚ ਆ ਗਈ, ਘਰ ਵਾਲੀ ਵੀ ਬੈਰਾਗ ਦੇ ਵਿੱਚ ਆ ਗਈ। ਕਹਿਣ ਲੱਗੀ, ਪੁੱਤ ਇਉਂ ਕਰ, ਮੈਂ ਦੁੱਧ ਗਰਮ ਕਰਦੀ ਹਾਂ, ਤੂੰ ਗੜਬੇ ਦੇ ਵਿੱਚ ਨਾ ਦੁੱਧ ਲੈ ਜਾ, ਦੁੱਧ ਲੈ ਜਾ ਤੇ ਉਹਨਾਂ ਨੂੰ ਨਾ ਗਰਮ ਗਰਮ ਦੁੱਧ ਪਿਆ, ਠੰਡ ਹੈ, ਸੀਤ ਹਵਾ ਚੱਲਦੀ ਚੱਲਦੀ ਹੈ, ਥੋੜਾ ਹੱਡ ਮੋਢੇ ਗਰਮੈਸ਼ 'ਚ ਹੋ ਜਾਣਗੇ। ਗੁਰੂ ਸਵਾਰੇ, ਹੁਣ ਮੋਤੀ ਰਾਮ ਮਹਿਰਾ ਦੀ ਮਾਂ, ਉਹ ਬਜ਼ੁਰਗ ਗਰੀਬ ਪਰਿਵਾਰ, ਦੁੱਧ ਗਰਮ ਕਰਦੀ ਹੈ। ਦੁੱਧ ਗਰਮ ਕਰਕੇ ਗੜਵੇ ਦੇ ਵਿੱਚ ਪਾ ਕਰਕੇ ਨਾਲ ਗਲਾਸ ਦਿੰਦੀ ਹੈ। ਤੇ ਜਿਸ ਵਕਤ ਨਾ ਗੁਰੂ ਸਵਾਰਿਓ ਪਹਿਰੇਦਾਰਾਂ ਕੋਲੇ ਮੋਤੀ ਰਾਮ ਮਹਿਰਾ ਜਾਂਦਾ ਹੈ, ਉਹ ਕਹਿੰਦਾ ਇਸ ਤਰ੍ਹਾਂ ਤਾਂ ਨਹੀਂ ਤੈਨੂੰ ਭੇਜ ਸਕਦੇ, ਤੈਨੂੰ ਪਤਾ ਪਹਿਰਾ ਕਿੱਡਾ ਤਕੜਾ ਹੈ, ਜਿਹੜਾ ਉਹਨਾਂ ਦੀ ਨੂੰ ਖਵਾਵੇਗਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਕਹਿੰਦੇ ਕੁਝ ਵੀ ਹੋਵੇ ਮੈਨੂੰ ਭੇਜ ਦਿਓ। ਕਹਿੰਦੇ ਨਹੀਂ ਤਾਂ ਰਿਸ਼ਵਤ ਦੇਣੀ ਪਵੇਗੀ। ਹੁਣ ਉਹ ਵਿਚਾਰਾ ਲੈ ਕੇ ਕੁਛ ਨਹੀਂ ਸੀ ਆਇਆ। ਕਹਿੰਦੇ ਕੱਲ੍ਹ ਨੂੰ ਮੈਂ ਤੈਨੂੰ ਰਿਸ਼ਵਤ ਦੇ ਦੂੰਗਾ, ਅੱਜ ਦੀ ਵੀ ਰਿਸ਼ਵਤ ਦੇ ਦੂੰਗਾ ਤੇ ਕੱਲ੍ਹ ਦੀ ਵੀ ਰਿਸ਼ਵਤ ਦੇ ਦੂੰਗਾ, ਤੇ ਇਸ ਕਰਕੇ ਤੂੰ ਮੈਨੂੰ ਜਾਣ ਦੇ। ਹੁਣ ਕੱਲ੍ਹ ਦੇ ਭਰੋਸਾ ਕਰਕੇ ਉਹਨੂੰ ਜਾਣ ਦੇ ਦਿੱਤਾ। ਤੇ ਜਾ ਕਰਕੇ ਗੁਰੂ ਸਵਾਰਿਓ ਜਿਸ ਵਕਤ ਮਾਂ ਨੂੰ ਆਵਾਜ਼ ਮਾਰਦਾ, ਮਾਂ ਮੈਂ ਤੁਹਾਡਾ ਪੁੱਤ ਮੈਂ ਮੋਤੀ ਰਾਮ ਦੁੱਧ ਲੈ ਕੇ ਆਇਆ ਹਾਂ, ਦੁੱਧ ਲੈ ਕੇ ਆਇਆ ਹਾਂ ਮਾਂ, ਤੁਸੀਂ ਦੁੱਧ ਛਕੋ। ਤੇ ਕਿਸੇ ਕਵੀ ਨੇ ਬੜੇ ਗੁਰੂ ਸਵਾਰਿਓ ਬੜਾ ਸੋਹਣਾ ਲਿਖਿਆ ਹੈ, ਤੇ ਮੈਂ ਉਹ ਮੇਰਾ ਜੀ ਕਰਦਾ ਹੈ ਉਹ ਪੰਕਤਾਂ ਨੂੰ ਸਾਂਝੀਆਂ ਕਰਾਂ ਸੰਗਤ ਦੇ ਵਿੱਚ। ਮੈਂ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਤੇ ਸਵਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ, ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਠੰਡਾ ਬੁਰਜ ਤੇ ਕੱਕਰ ਵਗਦਾ ਏ, ਮੇਰਾ ਵਸ ਚੱਲੇ ਮੈਂ ਟਾਲ ਦਿਆਂ। ਠੰਡਾ ਬੁਰਜ ਤੇ ਕੱਕਰ ਵਗਦਾ ਏ, ਮੇਰਾ ਵਸ ਚੱਲੇ ਮੈਂ ਟਾਲ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ ਮੈਂ ਆਪਣੇ ਆਪ ਨੂੰ ਬਾਲ ਦਿਆਂ। ਤੁਸੀਂ ਹੁਕਮ ਕਰੋ ਤੇ ਅੱਗ ਲਾ ਕੇ ਮੈਂ ਆਪਣੇ ਆਪ ਨੂੰ ਬਾਲ ਦਿਆਂ। ਮੈਂ ਸੱਚ ਜਾਣਾ ਨਾ ਠੰਡ ਲੱਗੇ, ਮਾਂ ਲਾਲਿਆਂ ਲਾਲਾਂ ਦਿਆਂ ਤੇਰੇ ਲਾਲਾਂ ਨੂੰ। ਮਾਂ ਮੱਚ ਜਾਵਾਂ ਠੰਡ ਨਾ ਲੱਗੇ, ਮਾਂ ਲਾਲ ਤੇਰੇ ਦਿਆਂ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਕਿਰਤੀ ਹਾਂ ਹੱਲ ਕਰ ਨਾ ਸਕਾਂ, ਬੁਰਜਾਂ ਤੋਂ ਉੱਚੇ ਸਵਾਲਾਂ ਨੂੰ। ਅੱਗੇ ਗੰਗੂ ਗੰਗੂ ਬ੍ਰਾਹਮਣ ਦੀ ਜੋ ਮਾੜੀ ਕਿਰਤ ਉਹਨੇ ਕੀਤੀ, ਉਹਦੇ ਬਾਰੇ ਕੀ ਕਹਿੰਦਾ ਹੈ ਮੋਤੀ ਰਾਮ ਮਹਿਰਾ ਜੀ? ਘਰ ਸੱਦ ਕੇ ਲਾਲ ਫੜਾ ਦਿੱਤੇ, ਚੂਰੇਗਾ ਖੋਟੇ ਕਰਮਾਂ ਨੂੰ। ਘਰ ਸੱਦ ਕੇ ਲਾਲ ਫੜਾ ਦਿੱਤੇ, ਚੂਰੇਗਾ ਖੋਟੇ ਕਰਮਾਂ ਨੂੰ। ਉਸ ਗੰਗੂ ਦੀ ਥਾਂ ਜੇ ਮੈਂ ਹੁੰਦਾ, ਹੰਝੂਆਂ ਨਾਲ ਧੋਂਦਾ ਚਰਨਾਂ ਨੂੰ। ਰੱਬ ਵਾਂਗੂ ਤੁਹਾਨੂੰ ਪੂਜਦਾ ਮੈਂ, ਰੱਬ ਵਾਂਗੂ ਤੁਹਾਨੂੰ ਪੂਜਦਾ ਮੈਂ, ਪਲਕਾਂ ਤੇ ਬਿਠਾਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਅੱਗੇ ਆਪਣੀ ਗਰੀਬਤਾ ਦੀ, ਆਪਣੀ ਨਿਮਰਤਾ ਦੀ ਅਹਿਸਾਸ ਕਰਾਉਂਦਾ ਹੈ। ਇਹ ਬੱਚਾ ਮਾਂ ਤੇਰੇ ਚਰਨਾਂ ਵਿੱਚ ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ। ਬਦਕਿਸਮਤ ਹਾਂ ਚੱਲੋ ਘਰ ਮੇਰੇ, ਇਹ ਤਾਂ ਵੀ ਨਹੀਂ ਕਹਿ ਸਕਦਾ। ਬਦਕਿਸਮਤ ਹਾਂ ਚੱਲੋ ਘਰ ਮੇਰੇ, ਮੈਂ ਇਹ ਤਾਂ ਵੀ ਨਹੀਂ ਕਹਿ ਸਕਦਾ। ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ, ਨਹੀਂ ਤਾਂ ਪਾਲਕੀ ਵਿੱਚ ਬਿਠਾ ਕੇ ਮੈਂ ਸੱਚੀ ਘਰ ਲੈ ਜਾਂਦਾ ਲਾਲਾਂ ਨੂੰ, ਸੱਚੀ ਘਰ ਲੈ ਜਾਂਦਾ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਇੱਕ ਦੁੱਧ ਦਾ ਗੜਵਾ ਹਾਜ਼ਰ ਹੈ, ਖੁਦ ਛਕੋ ਛਕਾਓ ਲਾਲਾਂ ਨੂੰ। ਖੁਦ ਛਕੋ ਛਕਾਓ ਲਾਲਾਂ ਨੂੰ, ਖੁਦ ਛਕੋ ਛਕਾਓ ਲਾਲਾਂ ਨੂੰ।
ਮੇਰੇ ਗਰੀਬ ਦਾ ਇਹ ਤਾਂ ਮੈਂ ਆਪਦੇ ਘਰੋਂ ਲੈ ਕੇ ਆਇਆ ਹਾਂ, ਦਸਾਂ ਨਹੁੰਆਂ ਦੀ ਕਿਰਤ ਕਰਦਾ ਹਾਂ, ਇਹ ਆਪਣੇ ਘਰੋਂ ਲੈ ਕੇ ਆਇਆ, ਇਹ ਨਾ ਮਾਂ ਮੋੜਿਓ, ਇਹ ਤਾਂ ਤੁਸੀਂ ਜ਼ਰੂਰ ਛਕੋ। ਗੁਰੂ ਸਵਾਰਿਓ, ਪਹਿਲੇ ਦਿਨ ਹੁਣ ਦੁੱਧ ਛਕਾਇਆ, ਲਾਲਾ ਨੇ ਪੀਤਾ, ਮਾਂ ਨੇ ਪੀਤਾ ਤੇ ਵਾਪਸ ਆਉਂਦਾ ਹੈ। ਵਾਪਸ ਪਹਿਰੇਦਾਰ ਫੇਰ ਰੋਕ ਲੈਂਦਾ ਹੈ, ਕਹਿੰਦਾ ਵਾਅਦਾ ਯਾਦ ਰੱਖੀ, ਹੁਣ ਮੈਂ ਤੈਨੂੰ ਅੱਜ ਤਾਂ ਲੰਘਣ ਦੇ ਦਿੱਤਾ ਤੇ ਅੱਜ ਦਾ ਵੀ ਰਿਸ਼ਵਤ ਤੇ ਕੱਲ੍ਹ ਦੀ ਰਿਸ਼ਵਤ ਲੈ ਕੇ ਆਉਣਾ, ਮੈਂ ਪੱਕਾ ਲੈ ਕੇ ਆਵਾਂਗਾ। ਘਰੇ ਜਾ ਕੇ ਗੁਰੂ ਸਵਾਰੇ ਜਿਸ ਵਕਤ ਘਰ ਦੱਸਦਾ ਹੈ ਕਿ ਮੈਂ ਦੁੱਧ ਤਾਂ ਲੈ ਗਿਆ ਸੀ, ਮੈਂ ਦੁੱਧ ਤਾਂ ਲੈ ਗਿਆ ਸੀ, ਪਰ ਉਹਨਾਂ ਨੇ ਰਿਸ਼ਵਤ ਮੰਗੀ ਹੈ। ਮਾਂ ਕਹਿੰਦੀ ਕੀ ਮੰਗੀ ਹੈ? ਕਹਿੰਦੇ ਜਾ ਗਹਿਣੇ, ਸੋਨਾ, ਰੁਪਈਏ, ਚਾਂਦੀ ਕੁਛ ਘਰ ਤੋਂ ਲੈ ਕੇ ਆਉਣਾ। ਘਰ ਵਾਲੀ ਨੇ ਗੁਰੂ ਸਵਾਰੇ ਆਪਣੇ ਗਹਿਣੇ ਲਾ ਕੇ ਦੇ ਦਿੱਤੇ। ਕਹਿੰਦੇ ਲਾਲਾ ਨੂੰ ਦੁੱਧ ਛਕਾਉਣਾ ਹੈ, ਕੋਈ ਗੱਲ ਨਹੀਂ, ਇਹ ਤਾਂ ਤੁਸ ਨੇ, ਆਪਾਂ ਸੇਵਾ ਕਰੋ ਗੁਰੂਆਂ ਦੇ ਲਾਲਾਂ ਦੀ, ਗੁਰੂ ਦੀ ਮਾਂ ਦੀ। ਤੇ ਅਗਲੀ ਸਵੇਰ ਜਦੋਂ ਫੇਰ ਆਈ ਗੁਰੂ ਸਵਾਰਿਓ, ਕਿਉਂਕਿ ਕੈਦੀਆਂ ਦੀ ਜ਼ਿੰਮੇਵਾਰੀ ਸੀ ਨਾ ਉਹਦੀ, ਸਾਰਿਆਂ ਨੂੰ ਭੋਜਨ ਪਾਣੀ ਛਕਦਾ ਤੇ ਨਾਲੇ ਬੈਰਾਗ ਦੇ ਵਿੱਚ ਕੈਦੀਆਂ ਨੂੰ ਰੋਟੀ ਪਾਣੀ ਛਕਾਉਂਦਾ, ਨਾਲੇ ਬੈਰਾਗ ਕਰਦਾ। ਜਿਸ ਵਕਤ ਫਿਰ ਸ਼ਾਮਾਂ ਪੈਂਦੀਆਂ ਨੇ, ਦੁੱਧ ਦਾ ਗੜਬਾ ਭਰ ਕੇ ਗਰਮ ਕਰਕੇ ਦਿੱਤਾ ਜਾਂਦਾ ਹੈ ਤੇ ਪਹਿਰੇਦਾਰ ਰੋਕ ਲੈਂਦਾ ਹੈ ਕਿ ਕੱਲ੍ਹ ਦਾ ਵਾਅਦਾ ਚੇਤੇ ਹੈ? ਕਹਿੰਦੇ ਹਾਂ, ਆਹ ਲੈ ਕੱਲ੍ਹ ਦੇ ਗਹਿਣੇ, ਤੇ ਜੋ ਘਰ ਦੇ ਵਿੱਚ ਹੋਰ ਵੀ ਗਹਿਣੇ ਸੀ ਗੁਰੂ ਸਵਾਰੇ ਉਹ ਲਿਆ ਕੇ ਦੇ ਦਿੱਤੇ। ਕਹਿੰਦੇ ਆਹ ਲੈ ਅੱਜ ਦੇ, ਉਹ ਦੇ ਦਿੱਤੇ ਤੇ ਦੁੱਧ ਛਕਾਇਆ। ਦੁੱਧ ਛਕਾਇਆ ਗੁਰੂ ਸਵਾਰੇ, ਮਾਂ ਦੀਆਂ ਖੁਸ਼ੀਆਂ ਤਾਂ ਲਈਆਂ, ਪਰ ਗੰਗੂ ਬ੍ਰਾਹਮਣ ਦਾ ਰਿਸ਼ਤੇ ਦੇ ਵਿੱਚ ਇੱਕ ਭਰਾ ਲੱਗਦਾ ਸੀ ਪੰਮਾ। ਇਤਿਹਾਸ ਵਿੱਚ ਪੰਮਾ ਆਇਆ ਗੁਰੂ ਸਵਾਰੇ, ਕਿਉਂਕਿ ਵਜੀਦੇ ਦਾ ਹੁਕਮ ਸੀ ਕਿ ਕਿਸੇ ਨੂੰ ਵੀ ਕੋਈ ਸੇਵਾ ਕਰਨ ਦਾ ਮੌਕਾ ਨਹੀਂ ਦੇਣਾ, ਭੁੱਖੇ ਭਾਣੇ ਰੱਖਣਾ ਹੈ, ਖਤਮ ਕਰਨਾ ਹੈ ਇਹਨਾਂ ਨੂੰ। ਤੇ ਉਹਨੇ ਨਾ ਚੁਗਲੀ ਕਰ ਦਿੱਤੀ, ਵਜੀਦੇ ਦਰਬਾਰ ਦੇ ਵਿੱਚ ਚੁਗਲੀ ਕਰ ਦਿੱਤੀ ਕਿ ਜੋ ਮੋਤੀ ਰਾਮ ਮਹਿਰਾ ਹੈ, ਇਹਨੇ ਨਾ ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਹੈ। ਹੁਣ ਆਪਾਂ ਵੇਖਦੇ ਹਾਂ ਗੁਰੂ ਸਵਾਰਿਓ, ਖਮਿਆਜਾ ਕੀ ਭੁਗਤਣਾ ਪਿਆ, ਕਿੰਨਾ ਮਹਿੰਗਾ ਦੁੱਧ ਵਿਕਿਆ। ਪਹਿਲਾਂ ਤਾਂ ਪਹਿਰੇਦਾਰਾਂ ਨੂੰ ਗਹਿਣੇ ਦੇ ਕਰਕੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੁੱਧ ਆਪਾਂ ਕੋਈ ਅੱਸੀ ਕਿਲੋ ਅੱਸੀ ਰੁਪਏ ਲੀਟਰ ਹੋਊਗਾ, ਸੌ ਰੁਪਏ ਲੀਟਰ ਤੱਕ ਹੋਊਗਾ, ਪਰ ਉੱਥੇ ਉਸ ਮੋਤੀ ਰਾਮ ਮਹਿਰੇ ਨੇ, ਗਰੀਬ ਬੰਦੇ ਨੇ ਗੁਰੂ ਸਵਾਰਿਓ ਗਹਿਣੇ ਦੇ ਕਰਕੇ ਮਾਤਾ ਨੂੰ ਦੁੱਧ ਛਕਾਇਆ। ਉਦੋਂ ਬਾਅਦ ਇੰਨਾ ਮਹਿੰਗਾ ਹੋ ਗਿਆ ਉਹ ਦੁੱਧ, ਉਸ ਮੋਤੀ ਰਾਮ ਮਹਿਰੇ ਦਾ ਪਰਿਵਾਰ ਗੁਰੂ ਸਵਾਰਿਓ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਸ ਤਰ੍ਹਾਂ ਆਪਾਂ ਸਰਬੰਸਦਾਨੀ ਕਲਗੀਆਂ ਵਾਲੇ ਪਾਤਸ਼ਾਹ ਜੀ ਨੂੰ ਕਹਿ ਦਿੰਦੇ ਹਾਂ, ਗੁਰੂ ਸਵਾਰੇ ਸਰਬੰਸਦਾਨੀ ਨੇ ਕਲਗੀਆਂ ਵਾਲੇ ਪਾਤਸ਼ਾਹ ਜੀ। ਉਹ ਮੋਤੀ ਰਾਮ ਮਹਿਰਾ ਗਰੀਬ, ਗੁਰੂ ਸਵਾਰੇ ਉਹਦਾ ਵੀ ਪਰਿਵਾਰ ਉਹਦੇ ਸਾਹਮਣੇ ਕੋਹਲੂ ਆਪਾਂ ਵੇਖਦੇ ਹਾਂ। ਅੱਗੇ ਕੋਹਲੂ, ਹੁਣ ਤਾਂ ਕੋਹਲੂ ਪਤਾ ਨਹੀਂ ਬੱਚਿਆਂ ਨੂੰ, ਨਵਿਆਂ ਨੂੰ ਪਤਾ ਨਹੀਂ ਹੈ। ਕੋਹਲੂ ਦਾ ਤੇਲ ਕੱਢਿਆ ਜਾਂਦਾ ਹੈ ਕੋਹਲੂ ਦੇ ਵਿੱਚੋਂ, ਤੇ ਕੋਹਲੂ ਦੇ ਵਿੱਚ ਦੀ ਪੀੜ ਦਿੱਤੇ ਗਏ ਉਹਨਾਂ ਦੇ ਸਾਹਮਣੇ ਉਹਦਾ ਬੱਚਾ ਨਰਾਇਣਾ, ਉਹਦੇ ਘਰ ਵਾਲੀ, ਉਹਦੀ ਮਾਂ ਤੇ ਉਹਨੂੰ ਗੁਰੂ ਸਵਾਰੇ ਸ਼ਹੀਦ ਕਰ ਦਿੱਤਾ ਗਿਆ ਸਾਰਾ ਪਰਿਵਾਰ। ਸੋ ਐਸਾ ਕਲਗੀਆਂ ਵਾਲੇ ਪਾਤਸ਼ਾਹ ਜੀ ਦਾ ਉਹਨਾਂ ਨੇ ਪਿਆਰ ਮਾਣਿਆ। ਕਹਿੰਦੇ ਕੋਈ ਗੱਲ ਨਹੀਂ, ਮੈਂ ਆਪਣੇ ਗੁਰਾਂ ਤੋਂ ਵਾਰ ਜਾਵਾਂ। ਸੋ ਗੁਰੂ ਸਵਾਰਿਓ, ਸਮਾਂ ਹੋ ਗਿਆ ਹੈ, ਤੋ ਆਓ ਇਹ ਅਮੋਲਕ ਬਚਨ ਪੜ੍ਹ ਕੇ ਆਪਾਂ ਸਮਾਪਤੀ ਕਰਦੇ ਹਾਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਐਸੇ ਗੁਰੂ ਜੋ ਮਨੁੱਖਾਂ ਤੋਂ ਦੇਵਤੇ ਬਣਾ ਦਿੰਦੇ ਨੇ ਸਿਮਰਨ ਭਜਨ ਬੰਦਗੀ ਦਾ ਸਦਕਾ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ। ਸੰਗਤ ਨੇ ਵੀ ਹਾਜ਼ਰੀ ਭਰਨੀ ਹੈ, ਸਾਰੀ ਰਸਨਾ ਪਵਿੱਤਰ ਕਰਿਓ, ਤਾਂ ਜੋ ਮੈਂ, ਮੈਂ ਨਾ ਇਹ ਅਮੋਲਕ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਾਏ ਹੋਏ ਨੇ, ਤੇ ਤਾਂ ਜੋ ਉਸ ਲੈਅ ਦੇ ਵਿੱਚ ਸੰਗਤਾਂ ਸਾਰੀਆਂ ਪੜ੍ਹ ਸਕਣ। ਜੇ ਆਪਾਂ ਸ਼ਬਦ ਪੜ੍ਹਦੇ ਹਾਂ, ਕਈ ਵਾਰੀ ਸੰਗਤਾਂ ਕੋਲੋਂ ਨਾਲ ਨਾਲ ਬੋਲਿਆ ਨਹੀਂ ਜਾਂਦਾ, ਤੇ ਜੇ ਸੁਖਾਲਾ ਜਿਹਾ ਹੋਵੇ ਤੇ ਸੰਗਤਾਂ ਆਰਾਮ ਨਾਲ ਬੋਲ ਲੈਂਦੀਆਂ ਨੇ। ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ,
ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ,
ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ।
ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ।
ਦਿਉਹਾੜੀ ਸਦਵਾਰ, ਦਿਉਹਾੜੀ ਸਦਵਾਰ।
ਜਿਨ ਮਾਣਸ ਤੇ ਦੇਵਤੇ ਕੀਏ, ਜਿਨ ਮਾਣਸ ਤੇ ਦੇਵਤੇ ਕੀਏ,
ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ ਕੀਏ।
ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ।
ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ।
ਕਰਤ ਨ ਲਾਗੀ ਵਾਰ, ਕਰਤ ਨ ਲਾਗੀ ਵਾਰ। ਜਿਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੋ ਐਸੇ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੀ ਅਮੋਲਕ ਬਾਣੀ ਨੂੰ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਤੇ ਦੈਵੀ ਗੁਣ ਆ ਜਾਂਦੇ ਨੇ, ਭਲੇ ਕਰਮ ਕਰਨ ਲੱਗ ਜਾਂਦੇ ਹਾਂ। ਸੋ ਗੁਰੂ ਸਵਾਰਿਓ, ਇਤਿਹਾਸ ਵਿਚਾਰਦੇ ਹਾਂ, ਕੀਰਤਨ ਕਰਦੇ ਹਾਂ, ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਪਾਤਸ਼ਾਹ ਜੀ, ਗੁਰੂ ਪਿਆਰੀ ਸਾਧ ਸੰਗਤ ਜੀ ਬਖਸ਼ਣਯੋਗ ਹੈ। ਆਓ ਆਨੰਦ ਸਾਹਿਬ ਜੀ ਦੇ ਗਾਇਨ ਵਿੱਚ ਜੁੜ ਜਾਈਏ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਵਜੀਆਂ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਆਵੋ ਕਰੇ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਹਰ ਨਾਮ ਤੇਰੈ ਸਭ ਕੁਛ ਹੈ, ਜਿਸ ਦੇਹਿ ਸੋ ਪਾਏ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁਗਤਾ ਸਭ ਗਵਾਇਆ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਵੱਡਾ ਪਰਵਾਣ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ।